ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਦਿੱਤਾ ਸੀਗਾ, ਜਿਹਦੇ ਵਿੱਚ ਸਾਡੀ ਬਾਰ-ਬਾਰ ਮੰਗ ਆ ਡੀਸੀ ਸਾਹਿਬ ਨੂੰ। ਅਸੀਂ ਪਹਿਲਾਂ ਕੁਝ ਬੰਦੇ ਮੰਗ ਪੱਤਰ ਦੇ ਕੇ ਗਏ, ਅੱਜ ਅਸੀਂ ਇਕੱਠ ਕਰਕੇ ਆਏ ਆ ਵੀ ਇਹਨਾਂ ਕਿਸਾਨਾਂ ਦਾ ਜਿਹੜਾ ਝੋਨਾ ਉਹ ਬਿਲਕੁਲ ਖਰਾਬ ਹੋ ਚੁੱਕਿਆ। ਦੋ ਦੋ ਕਿੱਲਿਆਂ ਦੇ ਵਿੱਚੋਂ, ਪੰਜ ਪੰਜ ਕਿੱਲਿਆਂ ਦੇ ਵਿੱਚੋਂ ਕੁਆਂਟਲ ਕੁਆਂਟਲ ਝੋਨਾ ਮਸਾਂ ਨਿਕਲਿਆ। ਕਈ ਇੱਕ ਖੇਤਾਂ ਦੇ ਵਿੱਚੋਂ ਕੁਝ ਵੀ ਪੱਲੇ ਨਹੀਂ ਪਿਆ, ਝੋਨਾ ਨਿਸਰਿਆ ਹੀ ਨਹੀਂ। ਉਹ ਚਾਈਨਾ ਵਾਇਰਸ ਨੇ ਬਹੁਤ ਵੱਡਾ ਨੁਕਸਾਨ ਕਰਿਆ। ਅਸੀਂ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਤੁਰੰਤ ਗਰਦੌਰੀ ਕਰਵਾ ਕੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਦੂਜੀ ਸਾਡੀ ਮੰਗ ਹੈਗੀ ਆ ਵੀ ਹਜੇ ਤੱਕ ਕਿਸਾਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਬੀਜਣੀ ਹੈ, ਡੀਏਪੀ ਦੀ ਕੋਈ ਸਾਨੂੰ ਆਸ ਨਹੀਂ ਲੱਗ ਰਹੀ। ਅਸੀਂ ਇਹਨਾਂ ਨੂੰ ਬੇਨਤੀ ਕਰੀਏ ਵੀ ਡੀ ਵੱਧ ਤੋਂ ਛੇਤੀ ਤੋਂ ਛੇਤੀ ਇੱਥੇ ਡੀਏਪੀ ਉਪਲਬਧ ਕਰਵਾਇਆ ਜਾਵੇ ਤੇ ਜਿਹੜਾ ਕਿਸਾਨਾਂ ਨੂੰ ਡੀਏਪੀ ਦੇ ਨਾਲ ਬ- ਇਹ ਬੇਲੋੜੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੀ ਕਿਸਾਨਾਂ ਨੂੰ ਕੋਈ ਲੋੜ ਨਹੀਂ, ਉਹਨਾਂ ਦੀ ਤੁਰੰਤ ਰੋਕ ਲਵਾਈ ਜਾਵੇ। ਤੀਜਾ ਸਾਡਾ ਹੈਗਾ ਕਿਸਾਨਾਂ ਨੇ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਇਹ ਪੈਸੇ ਦੀ ਲੋੜ ਪੈਂਦੀ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਦੇ ਅਨੁਸਾਰ ਦੋ ਹਜ਼ਾਰ ਰੁਪਇਆ ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾਵੇ। ਸਾਡੀ ਮੰਗ ਹੈ ਕਿ ਦੋ ਹਜ਼ਾਰ ਨਾਲ ਕੁਝ ਨਹੀਂ ਬਣਦਾ, ਘੱਟੋ ਘੱਟ ਛੇ ਹਜ਼ਾਰ ਰੁਪਇਆ ਦਿੱਤਾ ਜਾਵੇ। ਜੇ ਸਰਕਾਰ ਛੇ ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਨਹੀਂ ਦਿੰਦੀ ਤਾਂ ਸਾਡੇ ਕਿਸਾਨਾਂ ਦੀ ਮਜਬੂਰੀ ਹੋਊਗੀ ਪਰਾਲੀ ਨੂੰ ਅੱਗ ਲਾਉਣਾ, ਤੇ ਉਹ ਅਸੀਂ ਫਿਰ ਪਰਾਲੀ ਨੂੰ ਅੱਗ ਲਾਵਾਂਗੇ।